ਡੀਅਰ ਸਟੂਡੈਂਟ, ਸਵਾਗਤ ਹੈ ਤੁਹਾਡਾ ਦੂਸਰੇ ਚੈਪਟਰ ਦੇ ਛੋਟੇ ਪ੍ਰਸ਼ਨ ਉੱਤਰ ਦੇ ਵਿੱਚ, ਜਿਸ ਦੇ ਵਿੱਚ M C Q one word one liner ਪ੍ਰਸ਼ਨ ਉੱਤਰ ਕਰਾਂਗੇ। ਚੈਪਟਰ ਹੈ ਰਾਜਨੀਤਿਕ ਸਮਾਜੀਕਰਨ -ਅਰਥ ਅਤੇ ਸਾਧਨ। ਤੇ ਬਰੀਫ 'ਚ ਦੱਸਦਾ ਜਾਵਾਂ ਤੁਹਾਨੂੰ ਮੈਂ ਕਿ ਸਮਾਜੀਕਰਨ ਕੀ ਹੁੰਦਾ ਹੈ। ਸਮਾਜੀਕਰਨ ਉਹ ਗਤੀਵਿਧੀ ਹੈ ਜਿਸ ਰਾਹੀਂ ਅਸੀਂ ਲੋਕਾਂ ਦੇ ਜਾਂ ਬੱਚਿਆਂ ਦੇ ਦ੍ਰਿਸ਼ਟੀਕੋਣ ਨੂੰ ਵਿਵਸਥਾ ਦੇ ਅਕੋਰਡਿੰਗ ਕਰਦੇ ਹਾਂ। ਵਿਵਸਥਾ ਮਤਲਬ ਜੋ ਸਾਡਾ ਸਿਸਟਮ ਹੈ, ਪੋਲੀਟੀਕਲ ਸਿਸਟਮ ਹੈ, ਉਸ ਦੇ ਅਧੀਨ ਕਰਦੇ ਹਾਂ, ਉਸ ਦੇ ਉਸ ਦੇ ਲਈ ਤਿਆਰ ਕਰਦੇ ਹਾਂ। ਮਤਲਬ ਬੱਚੇ ਦਾ ਸਮਾਜੀਕਰਨ ਕੀਤਾ ਜਾਂਦਾ ਹੈ ਤਾਂ ਕਿ ਬੱਚਾ ਜਿਹੜਾ ਹੈ, ਜਿਹੜਾ ਰਾਜਨੀਤਿਕ ਪ੍ਰਣਾਲੀ ਹੈ, ਉਸ ਨੂੰ ਮੰਨੇ, ਉਸ ਦੀ ਗੱਲਾਂ ਨੂੰ ਮੰਨੇ, ਉਸ ਦੇ ਅਕੋਰਡਿੰਗ ਚੱਲੇ। ਚੈਪਟਰ ਦੇ ਵਿੱਚ ਮਹਾਰਾਜਾ ਦਲੀਪ ਸਿੰਘ ਦਾ ਬੜਾ ਵਧੀਆ ਐਗਜ਼ਾਮਪਲ ਦਿੱਤਾ ਹੋਇਆ। ਛੋਟੇ ਹੁੰਦੇ ਹੋਏ ਉਹਨਾਂ ਦੀ ਰਾਜਨੀਤਿਕ ਸਮਾਜੀਕਰਨ ਕਰਨ ਕੀਤੀ ਗਈ ਸੀ। ਤੇ ਸਮਾਜੀਕਰਨ ਦੋ ਤਰ੍ਹਾਂ ਦੇ ਹੁੰਦੇ ਨੇ, ਪ੍ਰਤੱਖ ਤੇ ਅਪਰਤੱਖ। ਪ੍ਰਤੱਖ ਹੁੰਦਾ ਜਿਹੜਾ ਡਾਇਰੈਕਟ ਰੂਪ 'ਚ, ਅਪਰਤੱਖ ਜਿਹੜਾ ਛੁਪਿਆ ਹੁੰਦਾ ਹੈ। ਤੇ ਇਹ ਸਾਧਨ ਹੈਗੇ ਰਾਜਨੀਤਿਕ ਸਮਾਜੀਕਰਨ ਦੇ, ਬਹੁਤ ਸਾਰੇ ਸਾਧਨ ਹੈ। ਮਾਈਂਡ ਮੈਪ ਦੇਖੋ, ਪਰਿਵਾਰ ਹੈ, ਦੋਸਤ, ਪੀਅਰ, ਹਾਣੀਆਂ ਦੇ ਸਮੂਹ ਹਨ, ਧਾਰਮਿਕ ਸਮੂਹ ਹੈ, ਰਾਜਨੀਤਿਕ ਸਮੂਹ ਹੈ, ਸੋਸ਼ਲ ਮੀਡੀਆ ਹੈ, ਕੰਮ ਵਾਲੀ ਥਾਂ ਤੇ ਸਮਾਜੀਕਰਨ ਹੁੰਦਾ ਹੈ, ਕਲੱਬ ਹੈ, ਸਕੂਲ ਹੈ, ਕਾਲਜ ਹੈ, ਸੱਭਿਆਚਾਰਕ ਪਿਛੋਕੜ ਹੈ, ਬੈਕਗਰਾਉਂਡ ਹੈ ਤੁਹਾਡੇ। ਤੇ ਇਹ ਸਾਰੇ ਚੀਜ਼ਾਂ ਇਹਦੇ 'ਚ ਹੈ, ਇਹ ਸਾਧਨ ਨੇ। ਇਸ ਦੇ ਪ੍ਰਸ਼ਨ ਉੱਤਰ ਨੂੰ ਆਪਾਂ ਕਰਦੇ ਹਾਂ, ਜਿਹੜੇ ਛੋਟੇ ਪ੍ਰਸ਼ਨ ਉੱਤਰ ਹੈ ਉਸ ਨੂੰ ਪੜ੍ਹਨ ਤੇ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਚਲੋ ਸ਼ੁਰੂਆਤ ਕਰਦੇ ਹਾਂ। ਪਹਿਲਾ ਪ੍ਰਸ਼ਨ ਹੈ ਕਿ ਅਭਿਆਸ ਪ੍ਰਸ਼ਨ ਬੈਕ ਐਂਡ ਤੇ ਜਿਹੜੇ ਦਿੱਤੇ ਨੇ, ਲਾਹੌਰ ਦਰਬਾਰ ਦੇ ਆਖਰੀ ਮਹਾਰਾਜੇ ਦਾ ਕੀ ਨਾਮ ਸੀ? ਤੇ ਆਪਾਂ ਨੂੰ ਪਤਾ ਹੈ ਕਿ ਆਖਰੀ ਮਹਾਰਾਜੇ ਦਾ ਨਾਮ ਸੀ ਮਹਾਰਾਜਾ ਦਲੀਪ ਸਿੰਘ। ਅਗਲਾ ਪ੍ਰਸ਼ਨ, ਮਹਾਰਾਜਾ ਦਲੀਪ ਸਿੰਘ ਦੀ ਪੰਜਾਬੀ ਪਛਾਣ ਨੂੰ ਅੰਗਰੇਜ਼ੀ ਸਮਾਜੀਕਰਨ ਰਾਹੀਂ ਬਦਲ ਕੇ ਕਿਹੜਾ ਨਾਮ ਦਿੱਤਾ ਗਿਆ? ਤੇ ਉਹਨਾਂ ਨੂੰ ਬਲੈਕ ਪ੍ਰਿੰਸ ਕਿਹਾ ਜਾਂਦਾ ਸੀ। ਅਸੀਂ ਇਸ ਚੈਪਟਰ ਦੇ ਵਿੱਚ ਪੜ੍ਹਿਆ ਹੈ ਕਿ ਉਹਨਾਂ ਨੂੰ ਬਲੈਕ ਪ੍ਰਿੰਸ ਆਫ ਪਰਥਸ਼ਾਇਰ ਕਿਹਾ ਜਾਂਦਾ ਹੈ। ਪਰਥਸ਼ਾਇਰ ਸ਼ਹਿਰ ਦਾ ਨਾਂ ਹੈ ਤੇ ਉਹਨਾਂ ਨੂੰ ਬਲੈਕ ਪ੍ਰਿੰਸ ਕਿਹਾ ਜਾਂਦਾ ਸੀ। ਅਗਲਾ ਪ੍ਰਸ਼ਨ ਹੈ, ਅੰਗਰੇਜ਼ਾਂ ਦੁਆਰਾ ਮਹਾਰਾਜਾ ਦਲੀਪ ਸਿੰਘ ਦੇ ਵਿਚਾਰਾਂ ਅਤੇ ਸੱਭਿਆਚਾਰ ਨੂੰ ਬਦਲਣ ਲਈ ਵਰਤੀ ਗਈ ਵਿਧੀ ਨੂੰ ਅਸੀਂ ਕੀ ਕਹਿੰਦੇ ਹਾਂ? ਤੇ ਇਸ ਨੂੰ ਸਮਾਜੀਕਰਨ ਕਿਹਾ ਜਾਂਦਾ ਹੈ। ਰਾਜਨੀਤਿਕ ਤੌਰ ਤੇ ਉਹਨਾਂ ਨੂੰ ਬਦਲਣ ਦੀ ਕੋਸ਼ਿਸ਼ ਕੀਤੀ ਗਈ ਸੀਗੀ ਤੇ ਉਸ ਨੂੰ ਰਾਜਨੀਤਿਕ ਸਮਾਜੀਕਰਨ ਕਿਹਾ ਜਾਏਗਾ।
ਅਗਲਾ ਪ੍ਰਸ਼ਨ ਹੈ, ਪੂੰਜੀਵਾਦ ਸਮਾਜ ਵਿੱਚ ਲੋਕਾਂ ਦੇ ਮਨਾਂ ਵਿੱਚ ਰਾਜਨੀਤਿਕ ਸੱਤਾ ਪ੍ਰਤੀ ਸਹਿਮਤੀ ਦੀ ਭਾਵਨਾ ਪੈਦਾ ਕਰਨ ਲਈ ਸੱਭਿਅਕ ਸਮਾਜ ਦਾ ਨਿਰਮਾਣ ਕੀਤਾ ਜਾਂਦਾ ਹੈ। ਇਹ ਕਥਨ ਕਿਸ ਦਾ ਹੈ? ਇਹ ਕਥਨ ਹੈ ਮਾਰਕਸਿਸਟ ਫਿਲਾਸਫਰ ਹੋਏ ਨੇ ਐਂਟੋਨੀਓ ਅੰਟੋਨੀਓ ਗ੍ਰਾਮਸਕੀ, ਤੇ ਉਹਨਾਂ ਦਾ ਸਪੈਲਿੰਗ ਇੰਗਲਿਸ਼ 'ਚ ਮੈਂ ਲਿਖ ਕਰ ਦਿੰਦਾ। ਤੁਹਾਡੇ ਕਿਤਾਬ ਦੇ ਵਿੱਚ ਉਹਨਾਂ ਨੂੰ ਉਹਨਾਂ ਦਾ ਨਾਂ ਐਂਟੀਨੀਓ ਗ੍ਰਾਮਸੀ ਲਿਖਿਆ ਹੋਇਆ ਹੈ ਇਸ ਕਿਤਾਬ ਵਿੱਚ, ਜਿਸ ਦੇ ਵਿੱਚ ਮੈਂ ਕਰਵਾ ਰਿਹਾ। ਅਦਰਵਾਈਜ਼ ਇੰਗਲਿਸ਼ 'ਚ ਹੈ, ਸਪੈਲਿੰਗ ਹੈ A N T Antonio Gramsci, Gram ਮਸਕੀ, ਗ੍ਰਾਮਸਕੀ ਹੈ ਇਹ ਬੇਸਿਕਲੀ, ਗ੍ਰਾਮਸੀ ਵੀ ਕਈ ਇਸ ਨੂੰ ਪ੍ਰੋਨਾਂਸ ਕਰਦੇ। ਇਹ ਐਂਡ 'ਚ ਸੀ ਆਈ ਹੈ, ਸੀ ਤੇ ਆਈ, ਗ੍ਰਾਮਸੀ ਵੀ ਪ੍ਰੋਨਾਂਸ ਕਰਦੇ, it is really pronounced as Gramsci. ਤੇ ਉਹਨਾਂ ਨੇ ਕਹੀ ਇਹ ਗੱਲ। ਅੱਗੇ ਪ੍ਰਸ਼ਨ ਚੱਲਦੇ ਹਾਂ। ਰਾਜਨੀਤਿਕ ਸਮਾਜੀਕਰਨ ਦੇ ਕਿਸੇ ਇੱਕ ਸਾਧਨ ਦਾ ਨਾਮ ਦੱਸੋ। ਤੇ ਸਭ ਤੋਂ ਪਹਿਲਾ ਸਾਧਨ ਜਿਹੜਾ ਹੁੰਦਾ ਹੈ, ਤੁਹਾਨੂੰ ਪਤਾ ਪਰਿਵਾਰ ਹੈ, ਫਿਰ ਸਕੂਲ ਹੈ, ਫਿਰ ਤੁਹਾਡੇ ਆਪਣੇ ਗਰੁੱਪ ਹੈ, ਫਿਰ ਧਰਮ, ਮਸਜਿਦ, ਮੰਦਰ, ਗੁਰਦੁਆਰੇ ਜਿੱਥੇ ਜਾਂਦੇ ਉਹ ਸਮੂਹ ਹਨ, ਤੇ ਅੱਜ ਕੱਲ੍ਹ ਤੇ ਸੋਸ਼ਲ ਮੀਡੀਆ ਵੀ ਹੈ, ਤੇ ਬਹੁਤ ਸਾਰੇ ਹਨ। ਤੁਸੀਂ ਕੋਈ ਇੱਕ ਇਹਨਾਂ 'ਚ ਲਿਖ ਦਿਓ। ਫਰਾਂਸ ਦੀ ਕ੍ਰਾਂਤੀ ਕਦੋਂ ਹੋਈ? ਤੇ ਆਪਾਂ ਨੂੰ ਪਤਾ ਹੈ ਫਰਾਂਸ ਦੀ ਕ੍ਰਾਂਤੀ ਹੋਈ ਸੀ ਸਤਾਰਾਂ ਸੌ ਨੜਿੰਨਵੇਂ 'ਚ। ਇਸ ਨੂੰ ਪੰਜਾਬੀ 'ਚ ਕਹਾਂਗੇ ਸਤਾਰਾਂ ਸੌ ਉਨਾਨਵੇਂ ਦੇ ਵਿੱਚ ਹੋਈ ਸੀ। ਔਰ ਇਸ ਕ੍ਰਾਂਤੀ ਦਾ ਮੇਨ ਮਕਸਦ ਸੀ ਕਿ equality, fraternity, liberty, equality, fraternity, liberty, ਸੁਤੰਤਰਤਾ, ਸਮਾਨਤਾ। ਲਿਬਰਟੀ ਮਤਲਬ ਸੁਤੰਤਰਤਾ, ਇਕੁਐਲਿਟੀ ਸਮਾਨਤਾ, ਫਰੈਟਰਨਿਟੀ ਦਾ ਮਤਲਬ ਹੈ ਭਰਾਤਰੀ ਭਾਵ ਜਾਂ ਭਾਈਚਾਰਾ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਹੈ, ਸੰਨ ਉੱਨੀ ਸੌ ਸਤਾਰਾਂ ਵਿੱਚ ਰੂਸ ਦੀ ਕ੍ਰਾਂਤੀ ਰਾਹੀਂ ਕਿਹੜੇ ਵਿਚਾਰਧਾਰਾ ਨੂੰ ਲਾਗੂ ਕੀਤਾ ਗਿਆ ਸੀ? ਤੇ ਇਹ ਸੀ ਮਾਰਕਸਵਾਦ ਦੇ ਵਿਚਾਰਧਾਰਾ ਨੂੰ ਲਾਗੂ ਕੀਤਾ ਗਿਆ ਸੀਗਾ। ਆਪਾਂ ਪੜ੍ਹਿਆ ਮਾਰਕਸਵਾਦ ਦਾ ਇਸ ਸਾਲ ਦੇ ਵਿੱਚ, ਹੈ ਨਾ? ਮਾਰਕਸਵਾਦ ਆਪਣੇ ਸਿਲੇਬਸ ਦੇ ਵਿੱਚ ਹੈ। ਮਾਰਕਸਵਾਦ ਉੱਨੀ ਸੌ ਸਤਾਰਾਂ ਵਿੱਚ ਰੂਸ ਦੇ ਵਿੱਚ ਆਇਆ ਕ੍ਰਾਂਤੀ ਤੋਂ ਬਾਅਦ, ਤੇ ਇਹ ਵਿਚਾਰਧਾਰਾ ਹੈ। ਹੁਣ ਇਸ ਤੋਂ ਬਾਅਦ ਥੋੜ੍ਹੇ ਵੱਡੇ ਪ੍ਰਸ਼ਨ ਉੱਤਰ ਹੈ, ਜਿਸ ਨੂੰ ਕਿ ਅਸੀਂ ਦੂਸਰੇ ਵੀਡੀਓ 'ਚ ਤਿਆਰ ਕਰਾਂਗੇ। ਇਸ ਵੀਡੀਓ 'ਚ ਇੱਥੇ ਇੰਨਾ ਹੀ। Thank you, take care, bye bye.